ਮੈਂ ਜਸਪ੍ਰੀਤ ਦਾ ਘੜੀ ਲਖਵਿੰਦਰ ਸਿੰਘ ਬੋਹੜਾ ਰਹਾ ਗਰਜੰਟ ਸਿੰਘ ਨੇ ਗੁਰਦੁਆਰੇ ਤੇ ਕਾਠ ਕੀਤਾ ਸੀ ਪੰਚਾਇਤ ਦਾ ਹੋਰ ਪਤਵੰਤੇ ਸਾਡੇ ਸਦੇ ਸੀ ਉਹ ਕਹਿੰਦਾ ਵੀ ਮੈਨੂੰ ਤਾਂ ਕਾਊਂਟਰ ਹੋਏ ਤੋਂ ਬਾਅਦ ਹੀ 6 ਵਜੇ ਪਤਾ ਲੱਗਿਆ ਉਹਦਾ ਬੇਟਾ ਵੀ ਕਹਿੰਦਾ ਵੀ ਸਾਨੂੰ ਕਾਊਂਟਰ ਹੋਏ ਤੋਂ ਬਾਅਦ ਹੀ ਪਤਾ ਲੱਗਿਆ ਜਸਪ੍ਰੀਤ ਆ ਵੀ 6 ਵਜੇ ਪਤਾ ਲੱਗਿਆ ਪਰ ਗਰਜੰਟ ਸਿੰਘ ਨੇ ਮੈਨੂੰ ਫੋਨ ਕਰਕੇ ਦੱਸਿਆ ਵੇ ਮੈਨੂੰ ਤਾਂ 12 ਵਜੇ ਹੀ ਪੁਲਸ ਵਾਲਿਆਂ ਦਾ ਫੋਨ ਆ ਗਿਆ ਸੀ ਗਰਜੰਟ ਸਿੰਘ ਦੇ ਆ ਨੰਬਰ ਤੋਂ 9814926772 ਤੋਰ ਕਾਉਟੇ ਨੇ ਸੁਣ ਲੋ ਸਾਰੀ ਪਬਲਿਕ ਮੈਨੂੰ 12 ਵਜੇ ਫੋਨ ਆਇਆ 12:00 ਦੇ ਲਗਭਗ ਹੂੰ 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 ਮੈਨੂੰ ਮਨਤੋਂ ਕੌਂਸਲਟ ਤੋਂ ਆਇਆ ਸੀ ਕਿ ਇਹਦੇ ਛੋਟੇ ਵਿੱਚ ਬਿੱਕੂ ਬਿੱਕੂ ਆਦੋ ਜੀ ਵੀ ਉਹਦਾ ਮੁੰਡਾ ਤੇ ਨੂੰ ਬਾਹਰੋਂ ਆਇਆ ਨੇ 2 ਦਿਨ ਹੋ ਗਏ ਹੁਣ ਵੀ ਉਹਨਾਂ ਨੇ ਫਰਚਰ ਘਟੀ ਲਈ ਯਾਰ ਵੀ ਘਰਾਈ ਵੀ ਉਹਨੇ ਖੁਦ ਸੀ ਮੈਨੂੰ ਕਹਨੇ ਮੈਨੂੰ 12 ਵਜੇ ਫੋਨ ਆਇਆ 12 ਕਿਤੇ ਲਗਭਗ ਹੂੰ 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 ਮੈਨੂੰ ਮਨਤੋਂ ਕੋਲੋਂ ਫੋਨ ਆਇਆ ਸੀ ਕਿ ਇਹਨੇ ਕਿ ਛੋਟੇ ਬੱਚੇ ਬਿੱਕੂ ਬਿੱਕੂ ਆਜੋ ਜੀ ਤੇ ਬਈ ਉਹਦਾ ਮੁੰਡਾ ਤੇ ਨੂੰਹ ਘਰੋਂ ਆਇਆ ਨੇ 2 ਦਿਨ ਹੋ ਗਏ ਹੁਣ ਹੂੰ ਵੀ ਉਹਨੇ ਫੋਰਚੂਨਰ ਘੱਟੀ ਲਈ ਯਾਰ ਵੇਖਾ ਹੇ ਹੂੰ ਵੀ ਉਹਨੇ ਖੁਦ ਸੀ ਮੈਨੂੰ ਕਹਨੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਇਹਨੂੰ 12 ਵਜੇ ਫੋਨ ਆ ਗਿਆ ਸੀ ਇਨੇ ਸਾਡੇ ਤੱਕ ਗੱਲ ਕਿਉਂ ਨਾ ਪਚਾਈ ਇੱਕ ਵਾਰੀ ਸਾਡੇ ਤੱਕ ਗੱਲ ਪਚਾ ਦਿੰਦਾ ਅਸੀਂ ਕੋਈ ਹੱਲ ਕੱਢ ਲੈਂਦੇ ਬੱਚਾ ਵੀ ਵਿਜਾਇਆ ਜਾ ਸਕਦਾ ਦੀ ਛੋਟਾ ਬੱਚਾ ਵੀ ਵਿਜਾਇਆ ਜਾ ਸਕਦਾ ਦੀ ਵੱਡਾ ਮੈਂ ਜਸਪ੍ਰੀਤ ਦਾ ਗਾੜੀ ਲਖਵਿੰਦਰ ਸਿੰਘ ਕੋਲ ਬਹੋਦ ਰਹੇ ਹਾਂ ਗਰਜੰਟ ਸਿੰਘ ਨਾਲ ਗੁਰਦੁਆਰੇ ਤੇ ਇਕੱਠ ਕੀਤਾ ਸੀ ਪੰਚਾਇਤ ਦਾ ਹੋਰ ਪਦਵੰਤ ਸੱਜਣ ਸੱਦੇ ਸੀ ਉਹ ਕਹਿੰਦਾ ਵੀ ਮੈਨੂੰ ਤਾਂ ਅਕਾਊਂਟਰ ਹੋਏ ਤੋਂ ਬਾਅਦ 6 ਵਜੇ ਪਤਾ ਲੱਗਿਆ ਉਹਦਾ ਬੇਟਾ ਵੀ ਕਹਿੰਦਾ ਵੀ ਸਾਨੂੰ ਕਾਊਂਟਰ ਹੋਏ ਤੋਂ ਬਾਅਦ ਹੀ ਪਤਾ ਲੱਗਿਆ ਜੇ ਅਸਪਰੀਤਾ ਵੀ 6 ਵਜੇ ਪਤਾ ਲੱਗਿਆ ਪਰ ਗਰਜੰਟ ਸਿੰਘ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਮੈਨੂੰ ਤਾਂ 12 ਵਜੇ ਹੀ ਪੁਰਸ ਵਾਲਿਆਂ ਦਾ ਫੋਨ ਆ ਗਿਆ ਸੀ ਗਰਜੰਟ ਸਿੰਘ ਦੇ ਆ ਨੰਬਰ ਤੋਂ 9814926772 ਤੋਂਰ ਕਵਡਾਂ ਨੂੰ ਸੁਣ ਲਓ ਸਾਰੀ ਗੱਲ ਲਿਖ ਮੈਨੂੰ 12 ਵਜੇ ਫੋਨ ਆਇਆ 12:10 ਲਗਭਗ ਹੂੰ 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 ਮੈਨੂੰ ਮਲਤੋਂ ਪੁਰਸ ਦਾ ਫੋਨ ਆਇਆ ਸੀ ਇਹਨੇ ਕਿ ਛੋਟੇ ਪਿੰਡ ਬਿੱਕੂ ਬਿੱਕੂ ਆਦੋ ਜੀ ਵੀ ਉਹਦਾ ਮੁੰਡਾ ਤੇ ਨੂੰ ਬਾਹਰੋਂ ਆਏ ਨੇ ਦੋ ਦਿਨ ਹੋ ਗਏ ਹੁਣ ਵੀ ਉਹਨਾਂ ਨੇ ਫੋਰਚੂਨਰ ਗੱਡੀ ਲਈ ਯਾਰ ਬਿਖਰਾਏ ਹੂੰ ਹੂੰ ਵੀ ਉਹਦੇ ਕੋਲ ਸੀ ਉਹਨੂੰ ਕਹਿੰਦੇ ਮੈਨੂੰ 12 ਵਜੇ ਫੋਨ ਆਇਆ 12 ਕਿੱਤੇ ਲਗਭਗ ਹੂੰ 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 ਇਹਨੇ ਮਨਤੋਂ ਕੋਲੋਂ ਫੋਨ ਆਇਆ ਸੀ ਇਹਨੇ ਕਿ ਛੋਟੇ ਪਿੰਡ ਬਿੱਕੂ ਬਿੱਕੂ ਆਦੋ ਜੀ ਵੀ ਉਹਦਾ ਮੁੰਡਾ ਤੇ ਨੂੰ ਬਾਹਰੋਂ ਆਏ ਨੇ ਦੋ ਦਿਨ ਹੋ ਗਏ ਹੁਣ ਹੂੰ ਹੂੰ ਵੀ ਉਹਨੇ ਫੋਰਚੂਨਰ ਕੱਢ ਲਈਆ ਵਿਕਰਾਈ ਹੂੰ ਹੂੰ ਉਹਨੇ ਖੁਦ ਇਸ ਨੂੰ ਕਹਿੰਦੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਇਹਨੂੰ 12 ਵਜੇ ਫੋਨ ਆ ਗਿਆ ਸੀ ਇਹਨੇ ਸਾਡੇ ਤੱਕ ਗੱਲ ਕਿਉਂ ਨਾ ਪਹੁੰਚਾਈ ਇੱਕ ਵਾਰੀ ਸਾਡੇ ਤੱਕ ਗੱਲ ਪਹੁੰਚਾ ਦਿੰਦਾ ਅਸੀਂ ਕੋਈ ਹੱਲ ਕੱਢ ਲੈਂਦੇ ਬੱਚਾ ਵੀ ਭਜਾਇਆ ਜਾ ਸਕਦਾ ਤੇ ਛੋਟਾ ਬੱਚਾ ਵੀ ਭਜਾਇਆ ਜਾ ਸਕਦਾ ਤੇ ਵੱਡਾ